ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਸਿੱਖ ਕੌਮ ਦੇ ਮਹਾਨ ਜਰਨੈਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਵਿਖੇ ਰੋਜ਼ਾਨਾ ਵੱਡੀ ਗਿਣਤੀ ਵਿੱਚ ਆਉਣ ਵਾਲੀ ਸੰਗਤ ਦੀ ਸੁੱਖ ਸਹੂਲਤ ਨੂੰ ਧਿਆਨ ਵਿੱਚ ਰੱਖਦਿਆਂ, ਵੱਡੀ ਲੋੜ ਨੂੰ ਧਿਆਨ ਵਿੱਚ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਮਲਟੀ ਸਟੋਰੀ ਪਾਰਕਿੰਗ ਅਤੇ ਲੰਗਰ ਹਾਲ ਦੀ ਇੱਕ ਵਿਸ਼ਾਲ ਇਮਾਰਤ ਤਿਆਰ ਕੀਤੀ ਜਾ ਰਹੀ ਹੈ, ਜਿਸ ਦੀ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੂੰ ਸੌਂਪੀ ਗਈ ਹੈ। ਤੋਂ ਅੱਜ ਇਸ ਇਮਾਰਤ ਦੇ ਪਹਿਲੀ ਮੰਜ਼ਿਲ ਦੇ ਲੈਂਟਰ ਦੀ, ਕਿਉਂਕਿ ਸਭ ਤੋਂ ਪਹਿਲਾਂ 3 ਲੈਵਲ ਬੇਸਮੈਂਟ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ, ਤਾਂ ਹੁਣ ਲੰਗਰ ਹਾਲ ਦੀ ਪਹਿਲੀ ਮੰਜ਼ਿਲ ਜਿਹੜੀ ਦਾ ਲੈਂਟਰ ਅੱਜ ਪਾਉਣ ਦੀ ਸੇਵਾ ਅਰਦਾਸ ਤੋਂ ਬਾਅਦ ਆਰੰਭ ਕੀਤੀ ਗਈ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸ਼ਹੀਦਾਂ ਸਾਹਿਬ ਦੀ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤ ਅੱਜ ਇਸ ਲੈਂਟਰ ਦੀ ਸੇਵਾ ਦੇ ਵਿੱਚ ਹਿੱਸਾ ਲੈਣ ਦੇ ਲਈ ਬੜੇ ਉਤਸ਼ਾਹ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਬਾਬਾ ਦੀਪ ਸਿੰਘ ਜੀ ਪ੍ਰਤੀ ਸ਼ਰਧਾ ਅਤੇ ਸਤਿਕਾਰ ਭੇਂਟ ਕਰਦਿਆਂ ਸੰਗਤ ਵੱਡੀ ਗਿਣਤੀ ਵਿੱਚ ਇੱਥੇ ਅੱਜ ਇਸ ਸੇਵਾ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੀ ਹੈ। ਤੇ ਸ਼੍ਰੋਮਣੀ ਕਮੇਟੀ ਦੇ ਸੀਨੀਅਰ ਮੈਂਬਰ ਭਾਈ ਰਜਿੰਦਰ ਸਿੰਘ ਜੀ ਮਹਿਤਾ ਸਾਡੇ ਨਾਲ ਮੌਜੂਦ ਨੇ। ਮਹਿਤਾ ਸਾਹਿਬ, ਵੱਡੀ ਲੋੜ ਸੀਗੀ ਇੱਥੇ ਇੱਕ ਵਿਸ਼ਾਲ ਪਾਰਕਿੰਗ ਦੀ, ਲੰਗਰ ਹਾਲ ਦੀ।
ਦੇਖੋ, ਸੂਰਬੀਰ ਬਚਨ ਕੇ ਬਲੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਬ੍ਰਹਮਗਿਆਨੀ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸਿੱਖ ਸੰਗਤਾਂ ਦੀ ਆਮਦ ਨੂੰ, ਦਿਨੋਂ ਦਿਨ ਵੱਧ ਰਹੀ ਆਮਦ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਿੱਖ ਸੰਗਤਾਂ ਦੀ ਸੁੱਖ ਸੁਵਿਧਾ ਵਾਸਤੇ ਬਹੁਤ ਵੱਡਾ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਔਰ ਸਾਰੇ ਮੈਂਬਰ ਸਾਹਿਬਾਨ ਦੇ ਸਹਿਯੋਗ ਦੇ ਨਾਲ ਬੜਾ ਵੱਡਾ ਉਪਰਾਲਾ ਕੀਤਾ ਗਿਆ। ਇੱਥੇ ਬਹੁਤ ਵੱਡੀ ਲੋੜ ਸੀ ਕਿ ਕਾਰ ਪਾਰਕਿੰਗ ਦੀ, ਸਕੂਟਰ ਪਾਰਕਿੰਗ ਦੀ ਤੇ ਨਾਲ ਹੋਰ ਲੰਗਰ ਵਾਸਤੇ ਜਿਹੜੀਆਂ ਜ਼ਰੂਰਤੀ ਇਮਾਰਤਾਂ ਨੇ ਉਹਨਾਂ ਵਾਸਤੇ, ਔਰ ਬੜੀ ਵੱਡਾ ਸਤਿਗੁਰ ਨੇ ਆਪ ਬਖਸ਼ਿਸ਼ ਕਰਕੇ ਮਹਾਂਪੁਰਸ਼ਾਂ ਦੇ ਮੇਰੇ ਸਿਰ ਤੇ ਹੱਥ ਰੱਖ ਕੇ ਪਿਛਲੇ ਸਮੇਂ ਦੇ ਦੌਰਾਨ ਬਾਬਾ ਜੀ ਨੇ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਜਿੰਨਾ ਲਾਗੇ ਲਾਗੇ ਇਮਾਰਤਾਂ ਨੇ ਪ੍ਰਾਈਵੇਟ ਪਰਿਵਾਰ ਰਹਿੰਦੇ ਸਨ, ਘਰ ਪਰਿਵਾਰ, ਉਹਨਾਂ ਕੋਲੋਂ ਆਪ ਸਾਰੀ ਜਗ੍ਹਾ ਖਰੀਦ ਕੇ ਸ੍ਰੀ ਦਰਬਾਰ ਸਾਹਿਬ ਨੂੰ ਦੇ ਨਾਂ 'ਤੇ ਰਜਿਸਟਰੀਆਂ ਕਰਕੇ ਬਾਬਾ ਜੀ ਨੇ ਬੜੀ ਵੱਡੀ ਸੇਵਾ ਕੀਤੀ ਹੈ। ਕਿਉਂਕਿ ਜਗ੍ਹਾ ਬਹੁਤ ਥੋੜ੍ਹੀ ਸੀ, ਸੰਗਤਾਂ ਦੀ ਆਮਦ ਦਿਨੋਂ ਦਿਨ ਵੱਧ ਰਹੀ ਸੀ ਅਤੇ ਜਗ੍ਹਾ ਖਰੀਦਣ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਸੀ ਹੈਗਾ। ਮਹਿੰਗੀ ਸਸਤੀ ਜਿਹੜੇ ਵੀ ਭਾਅ ਮਾਰਕੀਟ ਦੇ ਹਿਸਾਬ ਨਾਲ ਸਾਨੂੰ ਮਾਰਕੀਟ ਤੋਂ ਵੱਧ ਵੀ ਜੇ ਜਾਣਾ ਪਿਆ ਤਾਂ ਬਾਬਾ ਜੀ ਨੇ ਖੁੱਲ੍ਹੇ ਦਿਲ ਦੇ ਨਾਲ ਸਾਰੀਆਂ ਜਗ੍ਹਾ ਲਈਆਂ ਔਰ ਇਹ ਸੇਵਾ ਆਰੰਭ ਹੋਈ। ਅੱਜ ਗੁਰੂ ਸਾਹਿਬ ਦੀ ਐਡੀ ਵੱਡੀ ਬਖਸ਼ਿਸ਼ ਹੈ ਕਿ ਪੰਥ ਦੇ ਬਹੁਤ ਹੀ ਸਤਿਕਾਰ ਸ਼ਖਸੀਅਤ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਮਹਾਂਪੁਰਸ਼ਾਂ ਨੇ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਮਹਾਂਪੁਰਸ਼ਾਂ ਨੇ ਸਮੁੱਚੇ ਤੌਰ 'ਤੇ ਸਿੱਖ ਸੰਗਤ ਦੇ ਵੱਡੇ ਸਹਿਯੋਗ ਦੇ ਨਾਲ ਸਭ ਤੋਂ ਪਹਿਲਾਂ ਬਹੁਤ ਵੱਡੀ ਬੇਸਮੈਂਟ, ਜਿਹੜੀ ਡਬਲ ਬੇਸਮੈਂਟ ਹੈ, ਕਾਰ ਪਾਰਕਿੰਗ ਦੀ ਲੋੜ ਵਾਸਤੇ ਉਹਨਾਂ ਤਿਆਰ ਕੀਤੀ ਹੈ, ਜਿਹੜੀ ਬਿਲਕੁਲ ਮੁਕੰਮਲ ਤਿਆਰ ਹੋ ਕੇ ਸਿੱਖ ਸੰਗਤਾਂ ਦੇ ਵਰਤੋਂ ਵਾਸਤੇ ਹਾਜ਼ਰ ਹੈ। ਔਰ ਉਹਦੇ ਨਾਲ ਦੇ ਨਾਲ ਸਕੂਟਰ ਪਾਰਕਿੰਗ ਤਕਰੀਬਨ 1500 2000 ਸਕੂਟਰ ਅਤੇ ਕਾਰਾਂ ਦੇ ਲੱਗਣ ਦੀ ਜਿਹੜੀ ਸਮਰੱਥਾ ਹੈ, ਉਹਦੇ ਨਾਲ ਹੁਣ ਉਸ ਤੋਂ ਬਾਅਦ ਕਾਰ ਪਾਰਕਿੰਗ ਦੀ ਸਾਰੀ ਸੇਵਾ ਮੁਕੰਮਲ ਹੋਣ ਤੋਂ ਬਾਅਦ ਜਿਹੜੀ ਲੰਗਰ ਨੂੰ ਮੁੱਖ ਰੱਖਦਿਆਂ ਹੋਏ ਬੜੀ ਵੱਡੀ ਲੋੜ ਸੀ ਲੰਗਰ ਦੀ ਵੀ, ਕਿਉਂਕਿ ਸਿੱਖ ਸੰਗਤ ਦੀ ਆਮਦ ਵੱਧ ਰਹੀ ਹੈ। ਇਸ ਕਰਕੇ ਜਿਹੜਾ ਲੰਗਰ ਦੇ ਨਾਲ ਸੰਬੰਧਿਤ ਜਿੱਥੇ ਲੰਗਰ ਤਿਆਰ ਹੋਣਾ, ਜਿੱਥੇ ਲੰਗਰ ਵਰਤਣਾ ਜਾਂ ਸਟੋਰ ਵਗੈਰਾ ਜਿੱਥੇ ਜਿੰਨੀਆਂ ਜ਼ਰੂਰਤ ਦੀਆਂ ਇਮਾਰਤਾਂ ਨੇ, ਉਹਨਾਂ ਦੀ ਸੇਵਾ ਆਰੰਭ ਹੋਈ ਹੈ। ਅੱਜ ਪਹਿਲਾ ਲੈਂਟਰ ਜਿਹੜਾ ਲੰਗਰ ਦੇ ਹਾਲ ਦਾ, ਉਹਦੀ ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਸੰਗਤਾਂ ਦੇ ਸਹਿਯੋਗ ਦੇ ਨਾਲ, ਜਿਹਦੇ ਵਿੱਚ ਉਚੇਚੇ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਕਾਰਤ ਮੈਂਬਰ ਸਾਹਿਬਾਨ ਸਰਦਾਰ ਬਾਬਾ ਸਿੰਘ ਜੀ ਗੁਮਾਨਪੁਰਾ, ਸਰਦਾਰ ਹਰਜਾਬ ਸਿੰਘ ਜੀ ਸੁਲਤਾਨਵਿੰਡ, ਖਾਪੜਖੇੜੀ ਸਾਹਿਬ ਔਰ ਸਿਆਲਕਾ ਸਾਹਿਬ ਤੇ ਹੋਰ ਸਿੱਖ ਸੰਗਤਾਂ ਜਾਂ ਜਿਹੜੇ ਮਹਿਕਮੇ ਦੇ ਅਧਿਕਾਰੀ ਨੇ, ਸਤਿਕਾਰਯੋਗ ਮੈਨੇਜਰ ਸਾਹਿਬ ਢੰਗੇੜਾ ਸਾਹਿਬ, ਦਰਬਾਰ ਸਾਹਿਬ ਦੇ ਵੱਡੇ ਮੈਨੇਜਰ ਹਰਪ੍ਰੀਤ ਸਿੰਘ ਜੀ, ਮੌਜੂਦਾ ਸ਼ਹੀਦਗਾਂ ਸਾਹਿਬ ਦੇ ਮੈਨੇਜਰ, ਇਹਨਾਂ ਦੇ ਨਾਲ ਸਮੁੱਚਾ ਸਟਾਫ ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਰਦਾਸ ਕਰ ਸੇਵਾ ਆਰੰਭ ਹੋਈ ਹੈ। ਗੁਰੂ ਸਾਹਿਬ ਦੀ ਬਖਸ਼ਿਸ਼ ਦਾ ਸਦਕਾ ਸਾਡੀ ਵੀ ਸਾਰਿਆਂ ਦੀ ਅਰਦਾਸ ਹੈ, ਕਾਮਨਾ ਹੈ ਕਿ ਗੁਰੂ ਸਾਹਿਬ ਬਖਸ਼ਿਸ਼ ਕਰਨ, ਬਾਬਾ ਜੀ ਦੇ ਮਿਹਰ ਭਰੇ ਸਿਰ ਤੇ ਹੱਥ ਰੱਖਣ, ਸਿੱਖ ਸੰਗਤਾਂ ਦਾ ਸਹਿਯੋਗ ਪਿਆਰ ਇਸੇ ਤਰ੍ਹਾਂ ਬਾਬਾ ਜੀ ਨਾਲ ਬਣਿਆ ਰਹੇ, ਕਿਉਂਕਿ ਜਿਹੜੀਆਂ ਵੱਡੀਆਂ ਸੇਵਾਵਾਂ ਹੁੰਦੀਆਂ ਨੇ ਇਹ ਸਿੱਖ ਸੰਗਤ ਦੇ ਵੱਡੇ ਸਹਿਯੋਗ ਦੇ ਨਾਲ ਪ੍ਰਵਾਨ ਚੜ੍ਹਦੀਆਂ। ਵੱਡੇ ਕਾਰਜ ਨੇ, ਬਹੁਤ ਵੱਡੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਕੇਵਲ ਗੁਰਦੁਆਰਾ ਸ਼ਹੀਦਗਾਂ ਨਾਲ ਸੰਬੰਧਿਤ ਇਹ ਸੇਵਾਵਾਂ ਨਹੀਂ, ਵੱਡੇ ਪੱਧਰ 'ਤੇ ਪੰਥ ਵੱਲੋਂ ਦਿੱਤੀਆਂ ਹੋਈਆਂ ਸੇਵਾਵਾਂ ਜਿਹੜੀਆਂ ਮਹਾਂਪੁਰਸ਼ਾਂ ਪਿਛਲੇ ਸਮੇਂ ਸੰਗਤਾਂ ਦੇ ਸਹਿਯੋਗ ਨਾਲ ਕਰ ਰਹੇ ਆ, ਉਹ ਪ੍ਰਵਾਨ ਚੜ੍ਹ ਰਹੀਆਂ। ਬੜੀਆਂ ਵੱਡੀਆਂ ਇਮਾਰਤਾਂ, ਸਰਾਵਾਂ, ਬੜੇ ਬੜੇ ਐਡੀਸ਼ਨ ਜਿਹੜੀਆਂ ਸਰਾਵਾਂ ਜਿਹੜੀਆਂ ਸਿੱਖ ਸੰਗਤਾਂ ਵਾਸਤੇ ਬਣਾ ਕੇ ਤਿਆਰ ਕੀਤੀਆਂ ਨੇ। ਪੰਜਾਂ ਖਾਲਸਾ ਪੰਥ ਦੇ ਪੰਜਾਂ ਤਖਤਾਂ, ਚਾਰ ਤਖਤਾਂ 'ਤੇ ਬੜੀਆਂ ਵੱਡੀਆਂ ਸੇਵਾਵਾਂ ਚੱਲ ਰਹੀਆਂ। ਗੁਰਦੁਆਰਾ ਬਾਬਾ ਲੀਲਾ ਸਾਹਿਬ ਜਿੱਥੇ ਇੰਤਹਾ ਸੰਗਤ ਬੜੇ ਵੱਡੇ ਪੱਧਰ 'ਤੇ ਜਾਂਦੀ ਦਰਸ਼ਨ ਕਰਨ, ਉਹਨਾਂ ਦੇ ਰਹਿਣ ਦਾ ਬਸੇਰਾ, ਲੰਗਰ ਦੀ ਸੁਵਿਧਾ, ਹਰ ਤਰ੍ਹਾਂ ਦਾ ਜਿਹੜਾ ਪ੍ਰਬੰਧ ਹੈ ਸੰਗਤਾਂ ਦੀ ਲੋੜ ਨੂੰ ਮੁੱਖ ਰੱਖ ਕੇ ਬਾਬਾ ਜੀ ਤਿਆਰ ਕਰਦੇ। ਬੜੀ ਸ਼ਰਧਾ ਭਾਵਨਾ ਨਾਲ ਗੁਰੂ ਸਾਹਿਬ ਦੀ ਬੜੀ ਕਿਰਪਾ। ਸਾਡੀ ਦਿਲੀ ਇਹ ਕਾਮਨਾ ਅਰਦਾਸ ਹੈ ਗੁਰੂ ਸਾਹਿਬ ਚਰਨਾਂ ਕਿ ਇਸੇ ਤਰ੍ਹਾਂ ਸਿੱਖ ਸੰਗਤਾਂ ਦਾ ਪਿਆਰ ਬਣਿਆ ਰਹੇ, ਆਉਣ ਵਾਲੇ ਸਮੇਂ 'ਚ ਜਿਹੜੀਆਂ ਚੱਲ ਰਹੀਆਂ ਸੇਵਾਵਾਂ ਪ੍ਰਵਾਨ ਚੜ੍ਹਾਉਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਵੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਪ੍ਰੋਜੈਕਟ ਦੀ ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ, ਇਹ ਕਿੰਨੀ ਜਗ੍ਹਾ ਹੈ, ਕੀ ਕੁਝ ਬਣਾਇਆ ਜਾ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦ ਗੰਜ ਬਾਬਾ ਦੀਪ ਸਿੰਘ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸੰਗਤਾਂ ਦੇ ਸਹਿਯੋਗ ਨਾਲ ਜਿੱਥੇ ਸੰਪਰਦਾਇਕ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਇੱਥੋਂ ਦੀਆਂ ਇਮਾਰਤਾਂ ਦੀ ਸੇਵਾ ਚੱਲ ਰਹੀ ਹੈ, ਉਸਦੇ ਤਹਿਤ ਇੱਥੇ ਜੀ ਤਿੰਨ ਮੰਜ਼ਿਲਾਂ ਜਿਹੜੀ ਕਾਰ ਪਾਰਕਿੰਗ ਹੈ, ਕੋਈ 1000 1500 ਦੇ ਕਰੀਬ ਜਿਹੜੀ ਗੱਡੀ ਦੀ ਕਾਰ ਪਾਰਕਿੰਗ ਹੋ ਸਕਦੀ ਹੈ, ਉਹ ਤਿਆਰ ਹੋ ਚੁੱਕੀ ਹੈ। ਉਸ ਤੋਂ ਬਾਅਦ ਹੁਣ ਜਿਹੜੀ ਲੰਗਰ ਹਾਲ ਦੀ ਇਮਾਰਤ ਜਿਹੜੀ ਹੈ ਉਹ ਆਰੰਭ ਹੋ ਗਈ ਹੈ, ਜਿਸ ਦਾ ਜਿਹੜਾ ਅੱਜ ਲੈਂਟਰ, ਪਹਿਲਾ ਜਿਹੜਾ ਲੈਂਟਰ ਹੈ ਉਹ ਆਰੰਭ ਕੀਤਾ ਗਿਆ। ਇਹ ਵੀ ਜਿਹੜਾ ਲੰਗਰ ਹਾਲ ਹੈ ਕੋਈ 90 ਬਾਈ 150 ਫੁੱਟ ਦੇ ਕਰੀਬ ਦੇ ਹੈਗਾ। ਹਾਂਜੀ, ਕੋਈ 2000 2500 ਦੇ ਕਰੀਬ ਜਿਹੜੀ ਸੰਗਤ ਇੱਕ ਟਾਈਮ ਬਹਿ ਕੇ ਇਹ ਲੰਗਰ ਛਕ ਸਕਦੀ ਆ।
ਕਿੰਨੀ ਕੁ ਸਮਰੱਥਾ ਰਹੂਗੀ ਜੀ?
ਇਹ ਡਬਲ ਸਟੋਰੀ ਹੋਏਗਾ। ਹਾਂਜੀ, ਵੀ ਜਦੋਂ ਥੱਲਿਓਂ ਭਰ ਜਾਇਆ ਕਰੇਗਾ, ਫਿਰ ਉੱਪਰ ਵੀ ਜਿਹੜਾ ਸੰਗਤਾਂ ਵਾਸਤੇ ਇੱਕ ਲੰਗਰ ਹਾਲ ਹੋਰ ਹੋਏਗਾ, ਮਤਲਬ ਵਾਰੀ ਵਾਰੀ ਚੱਲਦਾ ਰਿਹਾ ਕਰੇਗਾ। ਹਾਂਜੀ,
ਇਹ ਕਦੋਂ ਤੱਕ ਸਾਰਾ ਪ੍ਰੋਜੈਕਟ ਮੁਕੰਮਲ ਹੋਵੇਗਾ?
ਮਹਾਰਾਜ ਕਿਰਪਾ ਕਰਨ ਕੋਈ 1.5-2 ਸਾਲ ਦੇ ਵਿੱਚ ਇਹ ਸਾਰਾ ਤਿਆਰ ਕਰਕੇ ਤੇ ਸੰਗਤਾਂ ਨੂੰ ਜਿਹੜਾ ਸਮਰਪਿਤ ਕੀਤਾ ਜਾਏਗਾ। ਹਾਂਜੀ,
ਕਿੱਡੀ ਕੁ ਵੱਡੀ ਲੱਗਦਾ ਸਹੂਲਤ ਮਿਲੂ ਸੰਗਤ ਨੂੰ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਆਉਂਦੀ, ਪਰੇਸ਼ਾਨੀ ਵੀ ਹੁੰਦੀ ਥੋੜ੍ਹੀ
ਐਤਵਾਰ ਆਪਾਂ ਹੁਣ ਦੇਖਦੇ ਹੀ ਹਾਂ, ਜਿਸ ਤਰ੍ਹਾਂ ਚੁਪਹਿਰੇ 'ਤੇ ਲੱਖਾਂ ਦੀ ਤਾਦਾਦ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚਦੀਆਂ ਨੇ, ਉਹਨਾਂ ਵਾਸਤੇ ਜਿਹੜੀ ਇਹ ਬਿਲਡਿੰਗ ਜਦੋਂ ਤਿਆਰ ਹੋ ਗਈ ਤੇ ਬਹੁਤ ਜਿਹੜੀ ਵੱਡੀ ਸਹੂਲਤ ਹੈ ਸੰਗਤ ਵਾਸਤੇ ਬਣ ਜਾਣੀ ਹੈ। ਆਰਾਮ ਨਾਲ ਸਿਸਟਮ ਨਾਲ ਜਿਹੜਾ ਬੈਠ ਕੇ ਜਿਹੜਾ ਲੰਗਰ ਦਾ ਜਿਹੜਾ ਪ੍ਰਬੰਧ ਉਹ ਸਾਰਾ ਵਧੀਆ ਹੋ ਜਾਏਗਾ।
ਸੰਗਤ ਨੂੰ ਸਾਡੇ ਮਾਧਿਅਮ ਰਾਹੀਂ ਇੱਕ ਖਾਸ ਸੁਨੇਹਾ ਜੀ ਕੋਈ।
ਵਹੀ ਚੱਲ ਰਹੀ ਜਿਹੜੀ ਆ ਸੇਵਾਵਾਂ ਜਿਹੜੀਆਂ ਸੰਗਤਾਂ ਦੇ ਸਹਿਯੋਗ ਨਾਲ ਚੱਲਦੀਆਂ ਨੇ, ਵੱਧ ਤੋਂ ਵੱਧ ਤਨ ਮਨ ਧਨ ਦਾ ਸਹਿਯੋਗ ਦੇ ਕੇ ਜਿਹੜਾ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ, ਜਿਨ੍ਹਾਂ ਨੇ ਦੱਸਿਆ ਕਿ ਇਹ ਸਾਰਾ ਪ੍ਰੋਜੈਕਟ 3 ਮੰਜ਼ਲਾ ਥੱਲੇ ਬੇਸਮੈਂਟ ਜਿਹੜੀ ਹੈ, 3 ਲੈਵਲ ਬੇਸਮੈਂਟ ਪਾਰਕਿੰਗ ਤਿਆਰ ਹੋ ਚੁੱਕੀ ਹੈ, ਜਿਸ ਦੇ ਵਿੱਚ 1500 ਦੇ ਕਰੀਬ ਕਾਰ ਜਿਹੜੀ ਹੈ ਪਾਰਕ ਕੀਤੀ ਜਾ ਸਕਦੀ ਹੈ। ਖਾਸ ਕਰਕੇ ਐਤਵਾਰ ਵਾਲੇ ਦਿਨ ਜਦੋਂ ਲੱਖਾਂ ਦੀ ਗਿਣਤੀ ਸੰਗਤਾਂ ਚੁਪਹਿਰਾ ਕੱਟਣ ਦੇ ਲਈ ਪਹੁੰਚਦੀਆਂ ਨੇ, ਚੁਪਹਿਰੇ ਦੀ ਸੇਵਾ ਲਈ ਪਹੁੰਚਦੀਆਂ ਨੇ, ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਹਾਜ਼ਰੀ ਭਰਨ ਲਈ ਪਹੁੰਚਦੀਆਂ ਨੇ, ਤੇ ਜ਼ਾਹਰ ਜਿਹੀ ਗੱਲ ਹੈ ਕਿ ਪਰੇਸ਼ਾਨੀ ਬੜੀ ਸੰਗਤ ਨੂੰ ਹੁੰਦੀ ਸੀ ਪਾਰਕਿੰਗ ਦੀ, ਤੋਂ ਇੱਕ ਵੱਡੀ ਸਹੂਲਤ ਇਸ ਮਲਟੀ ਸਟੋਰੀ ਪਾਰਕਿੰਗ ਅਤੇ ਲੰਗਰ ਹਾਲ ਦੇ ਰੂਪ ਦੇ ਵਿੱਚ ਸੰਗਤ ਨੂੰ ਮਿਲਣ ਜਾ ਰਹੀ ਹੈ। ਉਹ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੇਵਾ ਕਰਕੇ ਬਾਬਾ ਦੀਪ ਸਿੰਘ ਜੀ ਪ੍ਰਤੀ ਸ਼ਰਧਾ ਅਤੇ ਸਤਿਕਾਰ ਭੇਂਟ ਕਰ ਰਹੀਆਂ ਨੇ। ਤੋ ਇਹ ਸਾਰਾ ਪ੍ਰੋਜੈਕਟ ਜਿਹੜਾ ਹੈ 1.5 ਸਾਲ ਦੇ ਵਿੱਚ ਵਿੱਚ ਮੁਕੰਮਲ ਹੋ ਜੂ। ਆਉਣ ਵਾਲੇ ਸਮੇਂ ਦੇ ਵਿੱਚ ਸੰਗਤ ਨੂੰ ਬਹੁਤ ਵੱਡੀ ਸਹੂਲਤ ਜਿਹੜੀ ਹੈ ਬਾਬਾ ਦੀਪ ਸਿੰਘ ਜੀ ਇਸ ਪਾਵਨ ਸਥਾਨ ਤੇ ਇੱਕ ਮਲਟੀ ਸਟੋਰੀ ਪਾਰਕਿੰਗ ਅਤੇ ਡਬਲ ਸਟੋਰੀ ਜਿਹੜੀ ਹੈ ਲੰਗਰ ਹਾਲ ਦੇ ਰੂਪ ਦੇ ਵਿੱਚ ਮਿਲਣ ਜਾ ਰਹੀ, ਜੋ ਕਿ ਸੰਗਤ ਲਈ ਇੱਕ ਵੱਡੀ ਸਹੂਲਤ ਸਾਬਤ ਹੋਊ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.